ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਸਵਾਗਤ ਹੈ ਤੁਹਾਡਾ Savera OTT Punjabi ਦੇ ਵਿੱਚ। Savera OTT Punjabi ਦੇ ਵਿੱਚ ਅਕਸਰ ਅਸੀਂ ਤੁਹਾਡੇ ਨਾਲ ਉਹਨਾਂ ਫਿਲਮਾਂ ਦਾ ਜ਼ਿਕਰ ਕਰਦੇ ਹਾਂ ਜਿਹੜੀਆਂ ਫਿਲਮਾਂ OTT platform ਤੇ ਟ੍ਰੈਂਡ ਕਰ ਰਹੀਆਂ ਹੁੰਦੀਆਂ ਨੇ ਜਾਂ ਫਿਰ ਉਹ ਫਿਲਮਾਂ ਸਿਨੇਮਾ ਘਰਾਂ ਦੇ ਵਿੱਚ ਪਹਿਲਾਂ ਰਿਲੀਜ਼ ਹੋ ਜਾਂਦੀਆਂ, ਮੁੜ ਉਹਨਾਂ ਨੂੰ OTT platform ਤੇ ਰਿਲੀਜ਼ ਕਰ ਦਿੱਤਾ ਜਾਂਦਾ ਹੈ। ਅੱਜ ਜਿਸ ਜੌਨਰ ਦੀਆਂ ਫਿਲਮਾਂ ਦੀ ਗੱਲ ਕਰਾਂਗੇ, ਉਸ ਜੌਨਰ ਦਾ ਨਾਮ ਹੈ ਕਾਮੇਡੀ। ਕਾਮੇਡੀ ਦੇ ਨਾਲ ਭਰਪੂਰ ਫਿਲਮਾਂ OTT platform ਤੇ ਬੇਹੱਦ ਪਸੰਦ ਕੀਤੀਆਂ ਜਾਂਦੀਆਂ। ਜਿਹੜੇ ਲੋਕ ਨੇ ਉਹ ਕਾਮੇਡੀ ਫਿਲਮਾਂ ਵੇਖਣਾ ਜ਼ਿਆਦਾ ਪਸੰਦ ਕਰਦੇ ਨੇ। ਤਾਂ ਸਭ ਤੋਂ ਪਹਿਲੀ ਫਿਲਮ ਜਿਹੜੀ OTT platform ਤੇ ਰਿਲੀਜ਼ ਹੋਈ ਹੈ, ਕਾਮੇਡੀ ਲਿਸਟ ਦੇ ਵਿੱਚ ਨੰਬਰ ਪਹਿਲੇ ਤੇ ਆਉਂਦੀ ਹੈ, ਉਸ ਦਾ ਨਾਮ ਹੈ DangarDoctor। ਇਸ ਫਿਲਮ ਦੇ ਵਿੱਚ ਰਵਿੰਦਰ ਗਰੇਵਾਲ ਮੇਨ ਲੀਡ ਤੇ ਨਜ਼ਰ ਆਏ ਸੀਗੇ। ਜੇਕਰ ਬਾਕੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ ਉਹਨਾਂ ਦੇ ਆਪੋਜ਼ਿਟ ਜਿਹੜੇ ਨੇ ਸਾਰਾ ਗੁਰਪਾਲ ਨਜ਼ਰ ਆਏ ਸੀਗੇ, ਨਿਸ਼ਾ ਬਾਨੋ ਸੀਗੇ, BN Sharma ਨਜ਼ਰ ਆਏ ਸੀਗੇ, ਕੌਰ ਬੀ, ਰਾਜੀਵ ਠਾਕੁਰ ਔਰ ਹੌਬੀ ਧਾਲੀਵਾਲ ਇਸ ਫਿਲਮ ਦੇ ਵਿੱਚ ਨਜ਼ਰ ਆਏ ਸੀਗੇ। ਦੂਸਰੀ ਫਿਲਮ ਦੀ ਜੇਕਰ ਗੱਲ ਕਰੀਏ ਤਾਂ ਇਸ ਲਿਸਟ ਦੇ ਵਿੱਚ ਤੇਰੀਆਂ ਮੇਰੀਆਂ ਹੇਰਾ ਫੇਰੀਆਂ, ਇਹ ਫਿਲਮ ਜਿਹੜੀ ਹੈ 2024 ਯਾਨੀ ਪਿਛਲੇ ਸਾਲ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀਗੀ, ਤਾਂ ਬੇਹੱਦ ਪਸੰਦ ਇਸ ਫਿਲਮ ਨੂੰ ਵੀ ਕੀਤਾ ਗਿਆ ਸੀਗਾ ਔਰ ਕਾਮੇਡੀ ਲਿਸਟ ਦੇ ਵਿੱਚ ਦੂਸਰੇ ਨੰਬਰ ਤੇ ਇਹ ਫਿਲਮ ਆਉਂਦੀ ਹੈ। ਜੇਕਰ ਇਸ ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਪੁਖਰਾਜ ਭੱਲਾ ਇਸ ਫਿਲਮ ਦੀ ਮੇਨ ਲੀਡ ਤੇ ਨਜ਼ਰ ਆਏ ਸੀਗੇ। ਜੇਕਰ ਕੋ ਸਟਾਰਸ ਦੀ ਗੱਲ ਕਰੀਏ, ਇਸ ਫਿਲਮ ਦੇ ਵਿੱਚ ਹੋਰ ਕਿਹੜੀ-ਕਿਹੜੀ ਸਟਾਰ ਕਾਸਟ ਹੈ ਉਸ ਦੀ ਗੱਲ ਕਰ ਲੈਂਦੇ ਹਾਂ। ਅਨੀਤਾ ਦੇਵਗਨ ਇਸ ਫਿਲਮ ਦੇ ਵਿੱਚ ਨਜ਼ਰ ਆਏ ਸੀਗੇ, ਮਿੰਟੂ ਕਾਪਾ ਸੀਗੇ, ਜਸਵਿੰਦਰ ਭੱਲਾ ਇਸ ਫਿਲਮ ਦੇ ਵਿੱਚ ਸੀਗੇ, ਯੋਗਰਾਜ ਸਿੰਘ ਸੀਗੇ, ਉਪਾਸਨਾ ਸਿੰਘ ਸੀਗੇ ਔਰ ਰਾਣਾ ਜੰਗ ਬਹਾਦਰ ਇਸ ਫਿਲਮ ਦੇ ਵਿੱਚ ਨਜ਼ਰ ਆਏ ਸੀਗੇ। ਇੱਕ ਲੱਕੀ ਨਾਮ ਦੇ ਟੈਕਸੀ ਡਰਾਈਵਰ ਦੀ ਕਹਾਣੀ ਦੇ ਆਲੇ ਦੁਆਲੇ ਘੁੰਮਦੀ ਹੈ, ਉਸ ਦੀ ਜ਼ਿੰਦਗੀ ਦੇ ਆਲੇ ਦੁਆਲੇ ਘੁੰਮਦੀ ਹੈ ਤੇ ਕਿਵੇਂ ਉਸ ਡਰਾਈਵਰ ਦਾ ਜਿਹੜਾ ਸੁਪਨਾ ਹੈ ਯੂਕੇ ਜਾਣ ਦਾ, ਪਰ ਉਹ ਇਹ ਅਫੋਰਡ ਨਹੀਂ ਕਰ ਸਕਦਾ ਤੇ ਕਿਵੇਂ ਇੱਕ ਫੇਕ ਮੈਰਿਜ ਦੇ ਲਈ ਉਹ ਰਾਜ਼ੀ ਹੋ ਜਾਂਦਾ ਹੈ, ਇਹ ਸਭ ਕੁਝ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲਿਆ ਸੀਗਾ। ਸੋ ਇਹ ਦੋਨੋਂ ਫਿਲਮਾਂ ਜਿਹੜੀਆਂ ਨੇ OTT platform ਤੇ ਇਸ ਵੇਲੇ ਕਾਮੇਡੀ ਲਿਸਟ ਦੇ ਵਿੱਚ ਟ੍ਰੈਂਡ ਕਰ ਰਹੀਆਂ ਨੇ। ਪਹਿਲੇ ਨੰਬਰ ਤੇ DangarDoctor ਤੇ ਦੂਜੇ ਦੇ ਵਿੱਚ ਤੇਰੀਆਂ ਮੇਰੀਆਂ ਹੇਰਾ ਫੇਰੀਆਂ ਔਰ ਬੇਹੱਦ ਪਸੰਦ ਇਹਨਾਂ ਦੋਨਾਂ ਫਿਲਮਾਂ ਨੂੰ OTT platform ਤੇ ਵੀ ਕੀਤਾ ਜਾ ਰਿਹਾ ਹੈ। ਤੁਸੀਂ ਦੋਨੋਂ ਫਿਲਮਾਂ ਹੋ ਸਕਦਾ ਕਿ ਵੱਡੇ ਪਰਦੇ ਤੇ ਜ਼ਰੂਰ ਵੇਖੀਆਂ ਹੋਣ, ਤਾਂ ਹੁਣ OTT platform ਤੇ ਵੀ ਇਹ ਦੋਨੋਂ ਫਿਲਮਾਂ ਜਿਹੜੀਆਂ ਟ੍ਰੈਂਡ ਕਰ ਰਹੀਆਂ, ਤੁਹਾਡੇ ਵਿੱਚੋਂ ਕੌਣ-ਕੌਣ ਇਹ ਦੋਨੋਂ ਫਿਲਮਾਂ ਵੇਖੇਗਾ ਜਾਂ ਦੋਨਾਂ ਚੋਂ ਕਿਹੜੀ ਫਿਲਮ ਤੁਸੀਂ ਪਹਿਲਾਂ ਵੇਖਣੀ ਪਸੰਦ ਕਰੋਗੇ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।